ਪੰਜਾਬ ਪ੍ਰਦੇਸ਼ ਸਪੋਰਟਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਬੜਿੰਗਜੀ ਨੇ ਹੁਕਮ ਆਤੇ ਅਸੀਂ ਪੰਜਾਬ ਦੇ ਵਿੱਚ ਸਾਰੀਆਂ ਸਾਡੀਆਂ ਦੇ ਵਿੱਚ ਰੋਸ ਧਰਨੇ ਲਾਈ ਨੇ ਜਿਹਦੀ ਲੜੀ ਦੇ ਤਹਿਤ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਾਰੀ ਸਾਡੀਆਂ ਸਾਡੇ ਬਲੌਂਗ ਪ੍ਰੈਜ਼ੀਡੈਂਟ ਅਤੇ ਸਾਡੇ ਹਲਕਾ ਇੰਚਾਰਜ ਨੇ ਸਾਰੇ ਸਾਡੀਆਂ ਵਿੱਚ ਅੱਜ ਰੋਸ ਧਰਨਾ ਦਿੱਤਾ ਤੇ ਜਿਹੜਾ ਮੈਮੋਰੰਡਮ ਆ ਉਹ ਡੀਐਸਪੀ ਸਾਹਿਬਾਨ ਨੂੰ ਸਾਰਿਆਂ ਨੇ ਦੇਣਾ ਇਹਦਾ ਅੱਜ ਦਾ ਰੋਸਤਰਨਾ ਉਹ ਲਾਈਨ ਦਾ ਆਰਡਰ ਤੇ ਆ। ਯੋਨਾ ਜੀ ਹਰਕਤ ਕਰੀ ਹਰ ਰੋਜ਼ ਜੇ ਵੀ ਬਾਈ ਦੇ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਨੇ। ਦਿਨੇ ਦਿਹਾੜੇ ਕਤਲੋਗਾਰ ਜਦੋਂ ਕਿਤੇ ਕੋਈ ਆਪਾਂ ਨਿਊਜ਼ ਚੈਨਲ ਖੋਲਦੇ ਆ ਤਾਂ ਉਹਦੇ ਵਿੱਚ ਕਿਤਨਾ ਕਿਤੇ ਜੜੀਆਂ ਗੰਦੇ ਵਿੱਚ ਉੱਟਾ ਖਾ ਚਾਹੇ ਸਾਡੀ ਬਜ਼ੁਰਗਾਂ ਨੇ ਚਾਹੇ ਸਾਡੀਆਂ ਬੱਚਾ ਨੇ ਉਹ ਘਰਾਂ ਦੇ ਵਿੱਚ ਸੇਫ ਨਹੀਂ ਬਾਹਰ ਕਬਜ਼ੇ ਹੋ ਰਹੇ ਨੇ ਦਿਨ ਚ ਗੋਲੀਆਂ ਚੱਲਦੀਆਂ ਨੇ ਐਵਰੇਜ ਜਿਹੜੀ ਹਫ਼ਤੇ ਦੇ ਵਿੱਚ 20 20 15 15 ਬੰਦਿਆਂ ਦੀ ਜਿਹੜੀ ਮੌਤ ਦੀ ਆ ਰਹੀ ਆ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਸਾਡੀ ਪ੍ਰਦੇਸ਼ਕਾਰ ਕਹਿੰਦੀ ਰਾਜਾ ਬਟੀਆਂ ਨੂੰ ਹੁਕਮ ਕੀਤਾ ਕਿ ਤੁਸੀਂ ਇਹ ਸਰਕਾਰ ਨੂੰ ਜਗਾਓ ਜਿਹੜੇ ਵਾਅਦੇ ਕਰਕੇ ਆਈ ਸੀ ਚਾਹੇ ਨਸ਼ੇ ਦੇ ਬੰਤੀ ਵੀ ਅਸੀਂ ਹਾਤੀ ਖਤਮ ਕਰ ਦਾਂਗੇ ਲਾਅਨਡ ਆਊਟਰ ਦੀ ਜਿਹੜੇ ਆਪਣੇ ਮੁਆਵਜ਼ੇ ਸੀ ਜਿਹੜੇ ਅਰਪੀੜਤ ਜਿਹੜੇ ਕਿਸਾਨ ਭਰਾ ਕਿਸੇ ਨੂੰ ਅਜ ਤਾਈਂ 1 ਰੁਪਿਆ ਮੁਆਵਜ਼ਾ ਨਹੀਂ ਦਿੱਤਾ ਗਿਆ ਇਹ ਤੋਂ ਬਿਨਾ ਤੁਸੀਂ ਬਿਜਲੀ ਦੇ ਰੇਟ ਕੋਵਧਾਤੇ ਡੀਜ਼ਲ ਦੇ ਪਟਰੋਲ ਦੇ ਲਾਈਨ ਆਰਡਰ ਜਿਹੜੇ ਉਹ ਜਮੇ 0 ਤੇ ਜਾ ਚੁੱਕਿਆ ਨਾ ਕਿਤੇ ਵੀ ਡਵੈਲਪਮੈਂਟ ਬਣਾਉਂਦਾ ਕੋਈ ਚੀਜ਼ ਨਹੀਂ ਉਹਦੇ ਉਲਟਾ ਜਿਹੜੀ ਸਰਕਾਰ ਮਾਨ ਸਰਕਾਰ ਬਕਤਵ ਕਰਜ਼ਾ ਲੈਣ ਤੇ ਲੱਗੀ ਹੋਇਆ ਪਰ ਉਹ ਮਾਨ ਸਿੰਘ ਜੀ ਪੰਜਾਬ ਨੂੰ ਛੱਡ ਕੇ ਬਾਕੀ ਸਟੇਟਾਂ ਦੇ ਵਿੱਚ ਜ਼ਿਆਦਾ ਸਮਾਂ ਬਿਤਾ ਦੇਣੀ ਇਸ ਕਰਕੇ ਅਸੀਂ ਅੱਜ ਜਿਹੜਾ ਇਹ ਇਹ ਤਰਨਾ ਦਿੱਤਾ ਸੀ ਇਹਦਾ ਮੋਮੈਂਟਮ ਮੰਗਦਾ ਦੇਖੋ ਜੀ ਅੱਜ ਸਾਨੂੰ ਕਾਂਗਰਸ ਹਾਈ ਕਮਾਂਡ ਵੱਲੋਂ ਹੁਕਮ ਸੀ ਜਿਹੜਾ ਕਿ ਪੰਜਾਬ ਦੇ ਵਿੱਚ ਦੋ ਦਿਨ ਮਾਹੌਲ ਗੰਦਾ ਹੁੰਦਾ ਜਾ ਰਿਹਾ ਹੈ ਕਹਿਣ ਦਾ ਭਾਵ ਕਿ ਲੁੱਟਾਂ ਖੋਹਾਂ ਵੱੱਡੇ ਵੱਡੀਆਂ ਵਾਰਦਾਤਾਂ ਕਤਲ 80 ਤਾਂ ਹੁੰਦੀਆਂ ਜਾ ਰਹੀਆਂ ਨੇ ਜਦੋਂ ਦੀ ਇਹ ਸਰਕਾਰ ਬਣੀ ਹੈ ਚਾਹੇ ਆਪਾਂ ਸ਼ੁਰੂ ਤੋਂ ਲਈਏ ਤਾਂ ਸਾਡੇ ਇੱਕ ਹੋਰ ਹਰ ਨੌਜਵਾਨ ਸਿੱਧੂ ਮੂਸੇਵਾਲਾ ਜੀ ਦੇ ਕਤਲ ਤੋਂ ਬਾਅਦ ਸੰਦੀਪ ਨੰਗਲ ਅੰਬੀਆਂ ਤੇ ਹੋਰ ਵੀ ਕਈ ਹੋਰ ਹਰ ਜਿਹੜੇ ਹੈਗੇ ਸੀਗੇ ਆਪਣੇ ਲੋਕ ਇੱਥੇ ਫਰੋਤਰੀਆਂ ਦਾ ਸਿਸਟਮ ਚੱਲ ਰਿਹਾ ਹੈ ਕੋਈ ਵੱਡੇ ਬਿਜ਼ਨਸਮੈਨ ਹੋਣ ਇਵਨ ਕਿ ਇਥੋਂ ਤੱਕ ਲਾ ਲਓ ਤੁਸੀਂ ਜੰਨੀ ਤੇ ਜੰਨੀ ਜੀ ਤੱਕ ਨੂੰ ਵੀ ਆਪਣਾ ਫਰੋਤਰੀ ਵਾਸਤੇ ਕਾਲ ਆਈ ਹੋਈ ਹੈ ਉਹ ਸਾਫ ਕਾ ਸੀਐਮ ਨੇ ਸੋ ਇਹ ਜੋ ਮਾਹੌਲ ਨੂੰ ਦੇਖਦੇ ਹੋਏ ਦਿਨੋਂ ਦਿਨ ਚੱਲ ਰਿਹਾ ਹੈ ਪੰਜਾਬ ਦਾ ਜੋ ਖਰਾਬ ਹੋ ਰਿਹਾ ਮਾਹੌਲ ਉਹਦੇ ਸਬੰਧ ਦੇ ਵਿੱਚ ਧਾਰਨਾ ਹੈ ਤੇ ਪੁਲਿਸ ਤੇ ਪ੍ਰਸ਼ਾਸਨ ਹੈ ਜਿਹੜਾ ਸੁੱਕੀ ਅਗੂੜੀ ਨਹੀਂ ਸੁੱਤਾ ਪਿਆ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦੇ ਸੋ ਹੁੰਦੇ ਹੋ ਕੋਈ ਕਾਰਵਾਈ ਨਹੀਂ ਕਰ ਰਹੇ ਜੇ ਜਿਹੜੀ ਕਿ ਕਾਂਗਰਸ ਪਾਰਟੀ ਲੋਕਾਂ ਦੇ ਹੱਕ ਤੇ ਹਿੱਤਾਂ ਲਈ ਲੜਦੀ ਹੈ ਅਜੋ ਕਾਂਗਰਸ ਪਾਰਟੀ ਜਾਗ ਗਿਆ ਤੁਹਾਨੂੰ 3 ਸਾਲ ਹੋ ਗਏ ਪੰਜਾਬ ਤੇ ਇਸ ਲਈ ਕਰਦੇ ਹੋਏ ਠੀਕ ਹੈ ਤੁਸੀਂ ਪੰਜਾਬ ਦੀ ਪੰਜਾਬੀ ਨੂੰ ਖਤਮ ਕਰਤਾ ਪੰਜਾਬ ਦੀ ਜਵਾਨੀ ਨੂੰ ਖਤਮ ਕਰਤਾ ਹੈ ਪੰਜਾਬ ਨੂੰ ਤੁਸੀਂ ਇੱਕ ਸੰਤਾ ਦੇ ਨਰਕ ਬਣਾ ਕੇ ਰੱਖਤਾ ਹੈ ਇਸ ਕਰਕੇ ਅਸੀਂ ਭਗਵੰਤ ਮਾਨ ਜੀ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਜੀ ਜਾਗੋ ਤੁਸੀਂ ਪੰਜਾਬ ਨੂੰ ਦੇਖੋ ਤੁਸੀਂ ਪੰਜਾਬ ਦੀ ਸੋਨੇ ਦੀ ਚੀੜੀ ਨੂੰ ਇੱਕ ਮਿੱਟੀ ਦੀ ਚੀੜੀ ਬਣਾ ਕੇ ਰੱਖ ਦਿੱਤਾ ਹੈ ਪੰਜਾਬ ਦੇ ਜੋ ਬੰਨੀ ਸੀ ਖਤਮ ਕਰਤਾ ਪੰਜਾਬ ਦੀਆਂ ਜਿਹੜੀਆਂ ਮਹਿਲਾਵਾਂ ਨੇ ਪੰਜਾਬ ਦੀਆਂ ਮਹਿਲਾਵਾਂ ਹੁਣ ਕਿਤੇ ਵੀ ਸੇਫ ਨਹੀਂ ਹੈਗੀਆਂ ਤੁਸੀਂ ਆਪਣਾ ਜਿਹੜਾ ਇਹ ਕਾਨੂੰਨ ਹੈ ਬਸਤਾ ਹੈ ਤੁਸੀਂ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰ ਚੁਪਾ ਕਰ ਦਿੱਤੀ ਹੈ ਤੇ ਇਸੇ ਕਾਂਗਰਸ ਪਾਰਟੀ ਹੁਣ ਜੇ ਆਪਣੇ ਤੋਂ ਵੱਡਾ ਧਰਨਾ ਵੀ ਹੈ ਕਾਂਗਰਸ ਪਾਰਟੀ ਤੁਹਾਡੇ ਵਿਰੋਧ ਲਾਊਗੀ